ਉਸ ਲਾਈਨ ਦੇ ਵਿੱਚ ਤੇ ਆਪਣਾ ਮੌਕੇ ਦਾ ਜੋ ਰਾਜਾ ਸੀ, ਉਹਨੇ ਨਾਗਰਮਲ ਰਾਜੇ ਨੇ, ਜੋ ਕਿ ਬਹੁਤ ਕੱਟੜ ਸੀ, ਆਖਿਆ ਵੀ ਇਹ ਇੱਕ ਛੋਟੀ ਜਾਤ ਵਿੱਚ ਛੋਟੀ ਸ਼੍ਰੇਣੀ ਦਾ ਆਪਣੇ ਆਪ ਨੂੰ ਗੁਰੂ ਕਹਾਉਣ ਲੱਗਾ ਹੈ, ਇਹਦੇ ਵਿੱਚ ਕਿਹੜੀ ਕਰਾਮਾਤ ਹੈ, ਇਤਨੇ ਲੋਕ ਇਸ ਨੂੰ ਮੰਨਣ ਲੱਗ ਗਏ ਹਨ, ਚੌਹਾਂ ਦਿਸ਼ਾਂ ਤੋਂ ਲੋਕ ਆਉਂਦੇ ਹਨ, ਮੈਨੂੰ ਖੁਦ ਜਾਣਾ ਚਾਹੀਦਾ, ਇਸ ਦੀ ਇਨਕੁਆਰੀ ਕਰਨੀ ਚਾਹੀਦੀ ਹੈ। ਨਾਗਰ ਰਾਜਾ ਉਸ ਵਕਤ ਦਾ ਬੜਾ ਕੱਟੜ ਮੰਨਿਆ ਜਾਂਦਾ ਸੀ। ਉਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚਾ ਹੈ ਤੇ ਲਾਈਨ ਵਿੱਚ ਲੱਗ ਗਿਆ ਵੀ ਦੇਖਦੇ ਹਾਂ ਵੀ ਇਹ ਜਿਹੜੇ ਲਾਈਨ ਵਿੱਚ ਲੋਕ ਲੱਗੇ ਨੇ, ਇਹ ਕੀ ਕਰਦੇ ਹਨ, ਇਹਨਾਂ ਨੂੰ ਕੀ ਉਪਦੇਸ਼ ਦਿੱਤਾ ਜਾਂਦਾ ਹੈ, ਜਾਂ ਕੋਈ ਇਹਨਾਂ ਨੂੰ ਲੁੱਟਿਆ ਜਾਂਦਾ ਹੈ, ਇਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਤਾਂ ਨਹੀਂ ਪਾਇਆ ਜਾਂਦਾ ਹੈ। ਤੇ ਜਦੋਂ ਲਾਈਨ ਵਿੱਚ ਲੱਗਦਾ ਹੈ ਤੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੁੰਡੀ ਜਲ ਹਰ ਇੱਕ ਨੂੰ ਛਕਾਈ ਜਾਂਦੇ ਨੇ, ਛਕ ਕੇ ਜਿਹੜਾ ਵੀ ਜਗਿਆਸੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ ਜੈਕਾਰ ਕਰਦਾ ਹੈ। ਜਦੋਂ ਇਸ ਰਾਜੇ ਦੀ ਵਾਰੀ ਆਈ, ਰਾਜੇ ਨੇ ਵੀ ਕੁੰਡੀ ਜਲ ਪਹਿਲਾਂ ਤਾਂ ਬਹੁਤ ਪ੍ਰਭਾਵਿਤ ਹੋਇਆ ਵੀ ਇਤਨੇ ਲੋਕ ਮੰਨਦੇ ਨੇ, ਕੋਈ ਕਰਾਮਾਤ ਹੋਵੇਗੀ। ਜਦੋਂ ਕੁੰਡੀ ਜਲ ਛਕਣ ਲੱਗਾ ਤੇ ਕਹਿਣ ਲੱਗਾ, ਮਹਾਰਾਜ ਜੀ, ਮੇਰੇ ਹੱਥਾਂ ਉੱਤੇ ਪਾ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਨੇ ਇੱਕ ਚੂਲੀ ਕੁੰਡੀ ਜਲ ਦੀ ਨਾਗਰਮਲ ਰਾਜੇ ਦੇ ਹੱਥਾਂ ਦੇ ਉੱਤੇ ਪਾਈ। ਉਹਨਾਂ ਨੇ ਜਦੋਂ ਮੂੰਹ ਵਿੱਚ ਪਾ ਲਈ ਤੇ ਮੂੰਹ ਵਿੱਚ ਪਾ ਕੇ ਘਿਰਨਾ ਕੀਤਾ ਵੀ ਇਹ ਚਮੜੇ ਵਾਲਾ ਪਾਣੀ ਹੈ, ਇਹ ਤਾਂ ਲੋਕਾਂ ਨੂੰ ਪਖੰਡਵਾਦ ਵਿੱਚ ਇਹਨਾਂ ਨੇ ਲਾਇਆ ਹੋਇਆ ਹੈ, ਚਮੜੇ ਵਾਲਾ ਪਾਣੀ ਅੰਮ੍ਰਿਤ ਕਿਵੇਂ ਹੋ ਸਕਦਾ ਹੈ? ਕਿਉਂਕਿ ਸੂਕੇ ਹਰੇ ਕੀਏ ਖਿਨ ਮਾਹੇ, ਜਦੋਂ ਅੰਮ੍ਰਿਤ ਰੂਪੀ ਦ੍ਰਿਸ਼ਟੀ ਕਿਸੇ ਬੰਦਗੀ ਵਾਲੇ ਪੁਰਸ਼ ਦੀ ਪੈ ਜਾਵੇ ਤੇ ਕਹਿੰਦੇ ਸੁੱਕੇ ਹਰੇ ਹੋਏ ਵੀ, ਸੁੱਕੇ ਬਾਗ ਵੀ ਹਰੇ ਹੋ ਜਾਂਦੇ ਹਨ। ਦ੍ਰਿਸ਼ਟੀ ਦੇ ਵਿੱਚ ਵੀ ਅੰਮ੍ਰਿਤ ਹੁੰਦਾ ਹੈ ਬੰਦਗੀ ਵਾਲਿਆਂ ਦੇ, ਇਬਾਦਤ ਕਰਨ ਵਾਲਿਆਂ ਦੇ। ਸੋ ਜਦੋਂ ਉਹਨਾਂ ਨੇ ਮੁਖ ਦੇ ਵਿੱਚੋਂ ਉਸ ਰਾਜੇ ਨੇ ਉਹ ਅੰਮ੍ਰਿਤ ਦੀ ਚੂਲੀ ਪਾਈ ਤੇ ਮਨ ਵਿੱਚ ਘਿਰਨਾ ਆ ਗਿਆ ਵੀ ਚਮੜੇ ਵਾਲਾ ਪਾਣੀ ਇਹ ਕਿਵੇਂ ਅੰਮ੍ਰਿਤ ਹੋ ਸਕਦਾ ਹੈ? ਇਹ ਤਾਂ ਲੋਕਾਂ ਦੇ ਨਾਲ ਫਰੇਬ ਕੀਤਾ ਜਾ ਲੱਗਦਾ ਹੈ, ਲੋਕਾਂ ਦੇ ਨਾਲ ਇਹ ਠੱਗੀਆਂ ਮਾਰਨ ਵਾਸਤੇ ਇਹਨਾਂ ਨੇ ਇਹ ਘਮੰਡ ਰਚਾਇਆ ਹੋਇਆ ਹੈ। ਸੋ ਬਾਹਰ ਆ ਕੇ ਉਹ ਪਾਣੀ ਦੀ ਜਿਹੜੀ ਅੰਮ੍ਰਿਤ ਜਲ ਦੀ ਚੂਲੀ ਸੀ, ਬਾਹਰ ਆ ਕੇ ਥੁੱਕ ਦਿੱਤੀ। ਜਦੋਂ ਥੁੱਕਦਾ ਬੰਦਾ ਇੱਕਦਮ ਕਾਹਲੀ ਕਾਹਲੀ, ਤਾਂ ਥੁੱਕ ਦੇ ਛਿੱਟੇ ਕੇ ਵੀ ਆਪਣੇ ਵਸਤਰਾਂ ਤੇ, ਕੱਪੜਿਆਂ ਤੇ ਵੀ ਪੈ ਜਾਂਦੇ ਹਨ। ਉਹ ਕੱਪੜਿਆਂ ਦੇ ਉੱਤੇ ਜਿਹੜੀ ਸ਼ਾਹੀ ਪੁਸ਼ਾਕ ਪਾਈ ਸੀ ਰਾਜੇ ਨੇ, ਉਹ ਕੱਪੜਿਆਂ ਦੇ ਉੱਤੇ ਕੁਝ ਛਿੱਟੇ ਪੈ ਗਏ ਨੇ ਤੇ ਘਰ ਵਿੱਚ ਜਾਂਦਾ ਹੈ, ਵਸਤਰ ਲਾਹ ਦਿੰਦਾ ਹੈ, ਵਸਤਰ ਚੇਂਜ ਕਰਕੇ ਵੱਖਰੇ ਵਸਤਰ ਪਾ ਕੇ ਮਨ ਵਿੱਚ ਸੋਚਦਾ ਵਿਚਾਰਦਾ ਹੈ ਵੀ ਅੱਜ ਮੈਂ ਇੱਕ ਚਮੜੇ ਦਾ ਪਾਣੀ ਪੀ ਕੇ ਆਇਆ ਹਾਂ ਤੇ ਮੇਰੀ ਕਿਸਮਤ ਚੰਗੀ ਹੈ ਜਿਹੜਾ ਮੈਂ ਕੁਰਲੀ ਕਰਕੇ ਬਾਹਰ ਹੀ ਸੁੱਟ ਦਿੱਤਾ ਹੈ। ਮੈਂ 36 ਪਦਾਰਥ ਛਕਣ ਵਾਲਾ ਰਾਜਾ ਹਾਂ ਤੇ ਅੱਜ ਮੈਨੂੰ ਇਸ ਪਖੰਡੀ ਸੰਤ ਨੇ, ਸਾਧ ਨੇ, ਜਿਵੇਂ ਆਪਾਂ ਦੇਖਦੇ ਹਾਂ ਦੁਨੀਆਦਾਰੀ ਦੇ ਲੋਕ ਚੰਗੇ ਪੁਰਸ਼ਾਂ ਨੂੰ ਵੀ ਬਹੁਤ ਮੰਦਾ ਚੰਗਾ ਕੌੜੇ ਫਿੱਕੇ ਸ਼ਬਦ ਬੋਲਦੇ ਨੇ ਰੱਬ ਦੇ ਪਿਆਰਿਆਂ ਨੂੰ, ਤੇ ਵੀ ਇਹਨੇ ਆਪਣੇ ਪਖੰਡ ਦੇ ਨਾਲ ਮੈਨੂੰ ਲੁੱਟਣਾ ਚਾਹਿਆ ਹੈ ਤੇ ਮੈਨੂੰ ਭਰਮਾਉਣਾ ਚਾਹਿਆ ਹੈ, ਲੇਕਿਨ ਮੈਂ ਇਤਨਾ ਨਰਮ ਨਹੀਂ ਹੈ, ਇਤਨਾ ਕੂਲਾ ਨਹੀਂ ਹੈ, ਮੈਂ ਇਹਦੀਆਂ ਗੱਲਾਂ ਦੇ ਉੱਤੇ ਭਰਮਾਇਆ ਜਾਵਾਂਗਾ ਜਾਂ ਇਹਦੇ ਪਖੰਡ ਉੱਤੇ ਮੈਂ ਭਰਮਾਇਆ ਜਾਵਾਂਗਾ। ਸੋ ਇਹ ਵਿਚਾਰ ਸੋਚਦਾ ਹੈ।
ਉਹ ਜਿਹੜੇ ਵਸਤਰ ਨੇ, ਧੋਬਣ ਹੁੰਦੀ ਸੀ ਇੱਕ, ਕਹਿੰਦੇ ਰਾਜਾ ਮਹਾਰਾਜਾ ਦੇ ਘਰ ਸ਼ਾਹੀ ਧੋਬਣਾਂ ਵੀ ਹੁੰਦੀਆਂ ਸਨ ਤੇ ਉਹ ਸ਼ਾਹੀ ਕੱਪੜੇ ਧੋਂਦੀਆਂ ਸਨ। ਤੇ ਉਹ ਧੋਬਣ ਨੇ ਰਾਜੇ ਦੇ ਆਪਣੇ ਨਿਯਮ ਮੁਤਾਬਕ ਕੱਪੜੇ ਉੱਥੋਂ ਚੁੱਕੇ ਨੇ ਧੋਣ ਵਾਲੀ ਜਗ੍ਹਾ ਤੋਂ, ਆਪਣੇ ਘਾਟ ਤੇ ਜਾ ਕੇ ਚੰਗੀ ਤਰ੍ਹਾਂ ਸਾਫ਼ ਸੁਥਰੇ ਜੋ ਰਾਜ ਮਹਿਲ ਦੇ ਸ਼ਾਹੀ ਰਾਜੇ ਮਹਾਰਾਜਿਆਂ ਦੇ ਕੱਪੜੇ ਹੁੰਦੇ ਨੇ, ਵਸਤਰ ਹੁੰਦੇ ਨੇ, ਧੋਤੇ ਨੇ ਘਾਟ ਤੇ ਜਾ ਕੇ। ਧੋਤੇ ਤੇ ਫਿਰ ਚੈੱਕ ਕਰਦੀ ਹੈ, ਜਿਵੇਂ ਆਪਾਂ ਡਰਾਈ ਕਲੀਨ ਕੱਪੜਾ ਕਰਾਉਂਦੇ ਹਾਂ, ਕਿਸੇ ਕੋਲ ਕੱਪੜਾ ਧਵਾਉਂਦੇ ਹਾਂ, ਉਹ ਦੇਖਦਾ ਵੀ ਕੋਈ ਦਾਗ ਲੱਗਾ ਤਾਂ ਨਹੀਂ ਰਹਿ ਗਿਆ। ਇੱਦਾਂ ਉਸ ਧੋਬਣ ਨੇ ਸ਼ਾਹੀ ਵਿਸਾਖ ਨੂੰ ਵੇਖਿਆ ਵੀ ਕੋਈ ਦਾਗ ਤਾਂ ਨਹੀਂ ਲੱਗਾ ਰਹਿ ਗਿਆ ਰਾਜੇ ਦੇ ਕੱਪੜੇ ਨੇ। ਤੇ ਕੀ ਦੇਖਿਆ ਕਿ ਦੋ ਤਿੰਨ ਦਾਗ ਉਸ ਸ਼ਾਹੀ ਸਾਕ ਦੇ ਉੱਤੇ ਪਏ ਹਨ। ਤੇ ਮਨ ਵਿੱਚ ਵਿਚਾਰਿਆ ਵੀ ਇਹ ਰਾਜੇ ਦੀ ਵਿਸਾਖ ਹੈ, ਇਹ ਸ਼ੁੱਧ ਨਾ ਹੋਈ, ਚੰਗੀ ਤਰ੍ਹਾਂ ਨਾ ਇਹ ਸਾਫ਼ ਸੁਥਰੀ ਹੋਈ ਤੇ ਰਾਜੇ ਨੇ ਮੈਨੂੰ ਨੌਕਰੀਓਂ ਬਾਹਰ ਕੱਢ ਦੇਣਾ ਹੈ। ਉਹਨੇ ਦੁਬਾਰੇ ਫੇਰ ਆਪਣਾ ਸਾਬਣ ਸੋਡਾ, ਜੋ ਵੀ ਉਸ ਵਕਤ ਦਾ ਕੈਮੀਕਲ ਸਾਬਣ ਸੋਡਾ ਹੋਵੇਗਾ, ਚੰਗੀ ਤਰ੍ਹਾਂ ਬੁਰਸ਼ ਨਾਲ ਧੋਣਾ ਕੀਤਾ, ਦੁਬਾਰੇ ਦੁਬਾਰੇ ਚੈੱਕ ਕੀਤਾ ਤੇ ਲੇਕਿਨ ਉਹ ਦਾਗ ਫੇਰ ਨਾ ਲੱਥਿਆ, ਇੱਕ ਜਿਹੜਾ ਵੱਡਾ ਦਾਗ ਸੀ। ਤੇ ਉਹ ਦਾਗ ਉਸ ਧੋਬਣ ਨੇ, ਕੱਪੜੇ ਧੋਣ ਵਾਲੀ ਲੜਕੀ ਨੇ, ਉਹ ਕਹਿੰਦੇ ਦਾਗ ਆਪਣੇ ਮੂੰਹ ਵਿੱਚ ਲੈ ਕੇ ਤੇ ਚਿੱਥ ਲਿਆ, ਮੂੰਹ ਦੇ ਵਿੱਚ ਚੱਖਣਾ ਕੀਤਾ ਤੇ ਅੰਦਰੋਂ ਪ੍ਰਵੇਸ਼ ਹੋ ਗਿਆ ਸਤਿਗੁਰੂ ਰਵਿਦਾਸ ਮਹਾਰਾਜ ਦਾ ਕੁੰਡੀ ਵਾਲਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਧੋਬਣ ਆਪਣੇ ਵਸਤਰ ਜਿਹੜੇ ਨੇ, ਅੱਗੇ ਤਾਂ ਰਾਜ ਮਹਿਲਾਂ ਵਿੱਚ ਲੈ ਕੇ ਜਾਂਦੀ ਸੀ, ਆਪਣੇ ਘਰ ਹੀ ਲੈ ਗਈ। ਘਰ ਜਾ ਕੇ ਤੇ ਇੱਕ ਕੋਨੇ ਤੇ ਬੈਠ ਜਾਂਦੀ ਆ ਤੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਿਮਰਨ ਕਰਨ ਲੱਗਦੀ ਆ। ਉਹਦੇ ਰੋਮ ਰੋਮ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਵੇਸ਼ ਹੋ ਗਿਆ ਹੈ। ਧੰਨ ਸਤਿਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ ਉਹ ਕਰੀ ਜਾਂਦੀ ਹੈ। ਜਦੋਂ ਦੋ ਦਿਨ ਬੀਤੇ, ਇਨਕੁਆਰੀ ਹੋਈ ਵੀ ਉਹ ਜਿਹੜੀ ਧੋਬਣ ਹੈ, ਸ਼ਾਹੀ ਵਸਤਰ ਲੈ ਕੇ ਜਾਂਦੀ ਰਾਜ ਦਰਬਾਰ ਅੰਦਰੋਂ, ਉਹ ਆਈ ਨਹੀਂ। ਕਾਰਨ ਪੁੱਛਿਆ, ਜਦ ਰਾਜੇ ਨੇ ਆਪਣੇ ਕਰਮਚਾਰੀ ਭੇਜੇ ਤੇ ਕਰਮਚਾਰੀਆਂ ਨੇ ਆਖਿਆ ਵੀ ਕਿ ਜਿਹੜੀ ਧੋਬਣ ਹੈ, ਉਹਦੇ ਪਰਿਵਾਰ ਨੂੰ ਪੁੱਛਿਆ ਹੈ ਵੀ ਨੌਕਰੀ ਕਰਦੀ ਹੈ ਵਸਤਰਾਂ ਦੀ, ਤੇ ਉਹ ਆਈ ਕਾਹਤੋਂ ਨਹੀਂ ਹੈ? ਉਹਦੇ ਪਰਿਵਾਰ ਵਾਲੇ ਕਹਿਣ ਲੱਗੇ ਵੀ ਇਹਨੂੰ ਪਤਾ ਨਹੀਂ ਕਿਹੜਾ ਰੰਗ ਚੜ੍ਹ ਗਿਆ ਹੈ ਤੇ ਇਹ ਕਹਿੰਦੀ ਮੈਨੂੰ ਹੁਣ ਦੁਨੀਆਦਾਰੀ ਦੇ ਕੰਮ ਧੰਦੇ ਦੀ ਲੋੜ ਨਹੀਂ ਹੈ, ਦੁਨੀਆਦਾਰੀ ਦੇ ਜਿਹੜੇ ਕੰਮ ਧੰਦੇ ਹਨ ਸਾਰੇ ਮੇਰੇ ਟੁੱਟ ਗਏ ਹਨ। ਕਿਉਂਕਿ ਹੀਰਾ ਹਾਥ ਚੜ੍ਹਿਓ ਨਿਰਮੋਲਕ, ਛੂਟ ਗਈ ਸੰਸਾਰੀ। ਜਦੋਂ ਉਸ ਪ੍ਰਭੂ ਪਰਮੇਸ਼ਰ ਦਾ ਨਾਮ ਰੂਪੀ ਹੀਰਾ ਕਿਸੇ ਦੇ ਹੱਥ ਵਿੱਚ ਆ ਜਾਵੇ ਜਾਂ ਕਿਸੇ ਦੇ ਅੰਦਰ ਪ੍ਰਵੇਸ਼ ਕਰ ਜਾਵੇ, ਉਹ ਗੁਣ ਰੂਪੀ ਹੀਰਾ, ਪ੍ਰਭੂ ਪਰਮੇਸ਼ਰ ਦਾ ਨਾਮ ਰੂਪੀ ਹੀਰਾ, ਇਹਨੂੰ ਦੁਨੀਆਦਾਰੀ ਦਾ ਜਿਹੜਾ ਕੰਮ ਧੰਦਾ ਹੈ, ਉਹਨੂੰ ਕਰਨ ਦੀ ਲੋੜ ਨਹੀਂ ਪੈਂਦੀ। ਪਰਮੇਸ਼ਰ ਉਹਦੇ ਆਪ ਹੀ ਕਾਰਜ ਰਾਸ ਕਰਦਾ ਹੈ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਧੋਬਣ ਦੀ ਉਸ ਪ੍ਰਭੂ ਪਰਮੇਸ਼ਰ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਨਾਲ ਲਿਵ ਲੱਗੀ ਹੈ। ਉਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਿਮਰਨ ਕਰਦੀ ਹੈ ਰੋਮ ਰੋਮ ਦੇ ਵਿੱਚ। ਜਦੋਂ ਉਹਨੇ ਕਰਮਚਾਰੀਆਂ ਨੇ ਵਾਪਸ ਜਾ ਕੇ ਰਾਜੇ ਨੂੰ ਕਹਿਣਾ ਕੀਤਾ ਕਿ ਰਾਜਨ, ਉਹ ਜਿਹੜੀ ਧੋਬਣ ਹੈ, ਉਹਨਾਂ ਦੇ ਘਰ ਵਾਲੇ ਕਹਿ ਰਹੇ ਨੇ ਕਿ ਉਸ ਦੀ ਪ੍ਰਭੂ ਪਰਮੇਸ਼ਰ ਦੇ ਨਾਲ ਲਿਵ ਲੱਗੀ ਹੋਈ ਹੈ, ਸਾਨੂੰ ਨਹੀਂ ਕੁਝ ਪਤਾ ਹੈ। ਉਹ ਕਹਿੰਦੀ ਮੈਨੂੰ ਦੁਨੀਆਦਾਰੀ ਦੇ ਰਾਜ ਭਾਗ ਦੇ ਕਰਨ ਦੀ ਕੋਈ ਲੋੜ ਨਹੀਂ ਹੈ, ਮੈਨੂੰ ਰਾਜ ਭਾਗ ਅੰਦਰ, ਰਾਜ ਦਰਬਾਰ ਅੰਦਰ ਕੋਈ ਕੱਪੜੇ ਧੋਣ ਦੀ ਕੋਈ ਲੋੜ ਨਹੀਂ ਹੈ, ਮੈਂ ਨਹੀਂ ਅੱਜ ਤੋਂ ਜਾਣਾ। ਤੇ ਖੁਦ ਰਾਜਾ ਚੱਲ ਕੇ ਆਇਆ। ਕੱਟੜ ਸੀ, ਜਿਹੜਾ ਕੱਟੜ ਬੰਦਾ ਹੁੰਦਾ ਉਹਨੂੰ ਯਕੀਨ ਨਹੀਂ ਹੁੰਦਾ।
ਉਹ ਖੁਦ ਦੇਖਦਾ ਵੀ ਵਾਕਈ ਇੱਥੇ ਝੂਠ ਹੈ ਜਾਂ ਗਲਤ ਹੈ। ਤੋ ਰਾਜਾ ਜਦੋਂ ਖੁਦ ਧੋਬਣ ਦੇ ਪਾਸ ਆਇਆ ਤੇ ਧੋਬਣ ਦੀ ਜੇ ਬਾਂਹ ਨੂੰ ਹੱਥ ਮਾਰਿਆ, ਬਾਂਹ ਨੂੰ ਹੱਥ ਤੋਂ ਪਕੜ ਕੇ ਤੇ ਝੰਜੋੜਾ ਮਾਰਿਆ ਵੀ ਉੱਠ ਜਾ ਕੇ ਰਾਜ ਦਰਬਾਰ ਵਿੱਚ ਜਿਹੜਾ ਤੇਰਾ ਕਰਮ ਹੈ, ਜਿਹੜੀ ਤੇਰੀ ਡਿਊਟੀ ਹੈ, ਉਹ ਨਿਭਾਉਣੀ ਕਰ। ਤੂੰ ਇੱਥੇ ਬੈਠੀ ਪਖੰਡ ਰਚਦੀ ਹੈ, ਲੋਕਾਂ ਨੂੰ ਆਪਣੇ ਮਗਰ ਲਾਉਣ ਵਾਸਤੇ ਤੂੰ ਸਮਾਧੀ ਲਾ ਕੇ ਬੈਠੀ ਹੈ। ਜਦੋਂ ਉਸ ਧੋਬਣ ਦਾ ਹੱਥ ਪਕੜ ਕੇ ਰਾਜੇ ਨੇ ਉਹਨੂੰ ਉਠਾਇਆ ਤੇ ਕਹਿੰਦੇ ਧੋਬਣ ਦਾ ਜਿਹੜਾ ਹੱਥ ਸੀ, ਉਹ ਰਾਜੇ ਦੇ ਕੰਨਾਂ ਦੇ ਕੋਲ ਪਹੁੰਚ ਗਿਆ। ਕੰਨਾਂ ਕੋਲ ਜਿੱਦਾਂ ਪਹੁੰਚ ਗਿਆ ਤੇ ਵਿੱਚੋਂ ਆਵਾਜ਼ ਕੀ ਆਈ, ਧੰਨ ਸਤਿਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ। ਕਿਉਂਕਿ ਜਿਹਦੇ ਆਪਾਂ ਉਪਾਸਕ ਹੋਈਏ ਗੁਰੂ ਪੀਰ ਦੇ, ਉਹਦਾ ਨਾਮ ਰੋਮ ਰੋਮ ਦੇ ਵਿੱਚ ਵਸ ਜਾਂਦਾ ਗੁਰੂ ਪਿਆਰਿਓ। ਜਿਸ ਦੀ ਆਪਾਂ ਉਪਾਸਨਾ ਕਰਦੇ ਹਾਂ, ਇਬਾਦਤ ਬੰਦਗੀ ਕਰਦੇ ਹਾਂ, ਬੰਦਾ ਉਹਦਾ ਹੀ ਰੂਪ ਹੋ ਜਾਂਦਾ ਹੈ। ਸੋ ਜਦੋਂ ਧੰਨ ਸਤਿਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ, ਉਹਦੇ ਰੋਮ ਰੋਮ ਦੇ ਵਿੱਚੋਂ ਆਵਾਜ਼ ਆਈ ਤੇ ਰਾਜਾ ਬੜਾ ਹੈਰਾਨ ਹੋਇਆ ਵੀ ਇਹ ਤਾਂ ਕਾਰਨ ਕੀ ਹੈ? ਇਹ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਉਪਾਸਕ ਹੈ, ਇਹਦੇ ਅੰਦਰ ਰੋਮ ਰੋਮ ਦੇ ਵਿੱਚੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਆਉਂਦਾ ਹੈ। ਸੋ ਉਹਨੂੰ ਫਿਰ ਪੁੱਛਿਆ, ਹੱਥ ਜੋੜੇ।